ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਦੇ ਸ਼ੂਗਰ ਮਿਲ ਚੌਂਕ ਨਜ਼ਦੀਕ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਸਵਾਰੀਆਂ ਲੈ ਕੇ ਜਾ ਰਹੀ ਇੱਕ ਆਟੋ ਦੀ ਅਚਾਨਕ ਅਗਲੇ ਟਾਇਰ ਦੀ ਹੱਬ ਟੁੱਟ ਜਾਣ ਕਰਕੇ ਆਟੋ ਰੋਡ ਤੇ ਪਲਟ ਗਿਆ ਤੇ ਇਸ ਹਾਦਸੇ ਦੇ ਵਿੱਚ ਆਟੋ ਚਾਲਕ ਸਮੇਤ ਆਟੋ ਦੇ ਵਿੱਚ ਸਵਾਰ ਕਈ ਲੋਕ ਗੰਭੀਰ ਤੌਰ ਤੇ ਜ਼ਖਮੀ ਹੋ ਗਏ। ਤੇ ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਆਟੋ ਚਾਲਕ ਸੋਨੂ ਨੇ ਦੱਸਿਆ ਕਿ ਉਹ ਸਿਵਲ ਹਸਪਤਾਲ ਮੋੜ ਤੋਂ ਸਵਾਰੀਆਂ ਲੈ ਕੇ ਜਾ ਰਿਹਾ ਸੀ ਤੇ ਜਿਵੇਂ ਹੀ ਆਟੋ ਸ਼ੂਗਰ ਮਿਲ ਚੌਂਕ ਦੇ ਨਜ਼ਦੀਕ ਪਹੁੰਚੀ ਤਾਂ ਅਚਾਨਕ ਆਟੋ ਦੀ ਹੱਬ ਟੁੱਟ ਗਈ ਤੇ ਜਿਸ ਕਰਕੇ ਆਟੋ ਬੇਕਾਬੂ ਹੋ ਕੇ ਰੋਡ ਤੇ ਪਲਟ ਗਿਆ ਅਤੇ ਉਸ ਸਮੇਂ ਆਟੋ ਦੇ ਵਿੱਚ ਬੈਠੀਆਂ ਸਵਾਰੀਆਂ ਗੰਭੀਰ ਤੌਰ ਤੇ ਜ਼ਖਮੀ ਹੋ ਗਈਆਂ। ਉਧਰ ਜ਼ਖਮੀਆਂ ਨੂੰ ਤੁਰੰਤ ਸਿਵਲ ਹਸਪਤਾਲ ਪਹੁੰਚਾਉਣ ਵਾਲੇ ਰਿਟਾਇਰਡ ਪੁਲਿਸ ਅਫਸਰ ਸੋਹਨ ਸਿੰਘ ਨੇ ਦੱਸਿਆ ਕਿ ਸ਼ੂਗਰ ਮਿਲ ਨਜ਼ਦੀਕ ਆਟੋ ਦੇ ਪਲਟਣ ਕਰਕੇ ਆਟੋ ਚਾਲਕ ਸਮੇਤ ਕਈ ਸਵਾਰੀਆਂ ਤੇ ਬੱਚੇ ਜ਼ਖਮੀ ਹੋ ਗਏ ਸਨ ਤੇ ਉਹਨਾਂ ਨੇ ਮਨੁੱਖਤਾ ਦਾ ਫਰਜ਼ ਨਿਭਾਉਂਦਿਆਂ ਹੋਇਆਂ ਸਾਰੇ ਜ਼ਖਮੀਆਂ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਫਗਵਾੜਾ ਦੇ ਸਿਵਲ ਹਸਪਤਾਲ ਪਹੁੰਚਾਇਆ ਤੇ ਜਿੱਥੇ ਉਹਨਾਂ ਦਾ ਇਲਾਜ ਜਾਰੀ ਹੈ। ਤੇ ਇਸੇ ਸੰਬੰਧੀ ਸਿਵਲ ਹਸਪਤਾਲ ਵਿੱਚ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰ ਨੇ ਦੱਸਿਆ ਕਿ ਉਹਨਾਂ ਦੇ ਕੋਲ 5 ਜ਼ਖਮੀ ਮਰੀਜ਼ ਲਿਆਂਦੇ ਗਏ ਸਨ ਤੇ ਜਿਨ੍ਹਾਂ ਦਾ ਤੁਰੰਤ ਇਲਾਜ ਸ਼ੁਰੂ ਕਰ ਦਿੱਤਾ ਗਿਆ। ਤੇ ਹੋਰ ਇਸ ਮੌਕੇ ਫਗਵਾੜਾ ਨਿਊਜ਼ ਨੇ ਆਟੋ ਚਾਲਕ ਅਤੇ ਸਵਾਰੀਆਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਮੇਰਾ ਨਾਮ ਸੋਨੂ ਹੈ ਜੀ।
ਸੋਨੂ ਭਾਜੀ, ਕੀ ਕਰ ਰਹੇ ਕੰਮ ਆਪਣਾ?
ਮੈਂ ਆਟੋ ਲੈ ਕੇ ਆਉਂਦਾ ਜੀ।
ਹਾਂ, ਅੱਜ ਤੁਸੀਂ ਸਿਵਲ ਹਸਪੀਟਲ 'ਚ ਆਏ, ਮਾਮਲਾ ਕੀ ਸਰ?
ਮਾਮਲਾ ਇਹ, ਮੈਂ ਉੱਥੋਂ ਇਸੇ ਮੋੜ ਤੋਂ ਸਵਾਰੀ ਚੱਕ ਕੇ ਗਿਆ ਆ।
ਹਾਂਜੀ।
ਜਿੱਦਾਂ ਪੁਲ ਚੜ੍ਹਿਆ, ਪੁਲ ਚੜ੍ਹ ਕੇ ਗੱਡੀ ਤੋਰੀ ਹੈ, ਨਾਲ ਹੀ ਉਹਦੇ ਹੱਬ ਟੁੱਟ ਗਈ, ਗੱਡੀ ਪਲਟ ਗਈ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਸੀਗੀਆਂ ਤਿੰਨ ਚਾਰ ਸਵਾਰੀਆਂ ਦੇ ਆ, ਤਿੰਨਾਂ ਦੀ ਜ਼ਿਆਦੇ ਆ।
ਹਾਂਜੀ, ਸਵਾਰੀਆਂ ਦੇ ਲੱਗੀ ਸੱਟਾਂ?
ਹਾਂਜੀ, ਤਿੰਨਾਂ ਦੀ ਜ਼ਿਆਦੇ ਲੱਗੀ, ਦੋਵਾਂ ਦੀ ਘੱਟ।
ਤੇ ਕਿੱਥੇ ਲੈ ਕੇ ਚੱਲੇ ਸੀ ਸਵਾਰੀਆਂ?
ਸਵਾਰੀਆਂ ਬੱਸ ਅੱਡੇ।
ਬੱਸ ਅੱਡੇ।
ਹਾਂਜੀ।
ਕਿਹੜੀ ਜਗ੍ਹਾ ਹੋਇਆ ਹਾਦਸਾ ਇਹ?
ਆਹ ਪੁਲ ਦੇ ਉੱਤੇ।
ਪੁਲ ਦੇ। ਕੀ
ਹਾਂ, 15 ਕੁ ਮਿੰਟ ਪਹਿਲਾਂ ਹੁਸ਼ਿਆਰਪੁਰ ਚੌਂਕ ਦੇ ਵਿੱਚ ਸ਼ੂਗਰ ਮਿਲ ਦੇ ਸਾਹਮਣੇ ਇੱਕ ਆਟੋ ਦਾ ਨਾ ਪਤਾ ਨਹੀਂ ਹੱਬ ਟੁੱਟ ਗਈ, ਉਹ ਇੱਕਦਮ ਹੀ ਉਹਦਾ ਚੱਕਾ ਨਿਕਲ ਗਿਆ, ਜਿਹਦੇ ਨਾਲ ਉਹ ਪਲਟ ਗਈ ਅਤੇ ਜਿਹਦੇ ਵਿੱਚ ਬੈਠੇ ਸੀਗੇ ਪੇਸ਼ੈਂਟ ਅਤੇ ਦੋ ਲੇਡੀਜ਼, ਇੱਕ ਦੋ ਤਿੰਨ ਬੱਚੇ ਸੀਗੇ ਅਤੇ ਖੁਦ ਡਰਾਈਵਰ, ਜੋ ਕਾਫੀ ਜ਼ਖਮੀ ਹੋਏ ਆ, ਜਿਨ੍ਹਾਂ ਨੂੰ ਜ਼ਖਮੀਆਂ ਨੂੰ ਮੈਂ ਸਿਵਲ ਹੋਸਪਿਟਲ ਲੈ ਕੇ ਆਇਆ, ਹੁਣ ਜੋ ਜੇਰੇ ਇਲਾਜ ਆ।
ਕਿੱਦਾਂ ਕੰਡੀਸ਼ਨ ਕਿੱਦਾਂ ਪਏ?
ਕੰਡੀਸ਼ਨ ਇੱਕ ਲੇਡੀਜ਼ ਦੇ ਥੋੜ੍ਹੇ ਹੱਥ 'ਤੇ ਸੱਟ ਸੁੱਟ ਲੱਗੀ ਹੈ ਜ਼ਿਆਦਾ, ਅਤੇ ਵੈਸੇ ਤਾਂ ਠੀਕ ਆ ਸਾਰੇ, ਉੱਦਾਂ ਠੀਕ ਹੈ ਸਾਰੇ, ਪਰ ਸੱਟਾਂ ਹੈਗੀਆਂ।
ਹੂੰ। ਠੀਕ ਹੀ ਆਂਦਾ ਜੀ। ਤੇ ਕਿੰਨੇ ਲੋਕ ਜ਼ਖਮੀ ਹੋਏ ਸਾਰੇ? ਟੋਟਲ ਕਿੰਨੇ ਲੋਕ ਜ਼ਖਮੀ?
ਟੋਟਲ 4 ਲੋਕ ਜ਼ਖਮੀ।
ਤੇ ਹੁਣ ਕਿੱਦਾਂ, ਠੀਕ ਹੈ ਸਾਰੇ?
ਹੁਣ ਠੀਕ ਆ ਹੁਣ ਡਾਕਟਰ ਦੀ।
ਇਹ ਹੋਇਆ ਕਿੱਥੇ ਕੁ ਐਕਸੀਡੈਂਟ?
ਇਹ ਹੁਸ਼ਿਆਰਪੁਰ ਚੌਂਕ ਸ਼ੂਗਰ ਮਿਲ ਦੇ ਸਾਹਮਣੇ।
ਅਤੇ ਆਟੋ ਤੋਂ?
ਆਟੋ ਹੈ ਉਹਦਾ ਅਚਾਨਕ ਖੁੱਲ੍ਹ ਗਿਆ ਰਿਮ।
ਹੈਂ?
ਬੀਨਾ ਕੁਮਾਰੀ।
ਬੀਨਾ ਕੁਮਾਰੀ, ਇਹ ਜੋ ਹਸਪੀਟਲ ਆਏ, ਕੀ ਮਾਮਲਾ ਕੀ ਹੈ? ਐਕਸੀਡੈਂਟ ਕਿੱਦਾਂ ਹੋਇਆ?
ਟਾਇਰ ਪਾਟ ਗਿਆ।
ਹਾਂਜੀ।
ਟਾਇਰ ਨਾਲ ਟੁੱਟ ਗਿਆ ਜੀ ਉਹ ਆਟੋ ਦੇ ਨਾਲ।
ਅਤੇ ਕਿੰਨੇ ਕਿੰਨੇ ਜਾਣੇ ਸੀਗੇ ਤੁਸੀਂ?
ਅਸੀਂ ਚਾਰ ਜਣੇ ਆ।
ਜਾਣਾ ਕਿੱਥੇ ਸੀਗਾ ਜੀ?
ਅਸੀਂ ਰੋਡ ਰੁੜਕੀ ਜਾਣਾ।
ਹੈਂ? ਰੁੜਕੀ ਪਿੰਡ ਜਾਣਾ।
ਮੇਰਾ ਨਾਂ ਬਲਬੀਰ ਚੰਦ ਆ।
ਬਲਵੀਰ ਚੰਦ ਜੀ, ਕਿੱਥੇ ਜਾਣਾ ਸੀਗਾ ਤੁਸੀਂ?
ਮੈਂ ਆਪਣੀ ਘਰ ਵਾਲੀ ਦੇ ਖਬਰ ਨੂੰ ਆਇਆ ਸੀ, ਬਿਮਾਰ ਆ ਰਹਿੰਦੀ।
ਹਾਂ, ਸਿਵਲ ਹਸਪੀਟਲ 'ਚ ਅੱਜ ਆਏ ਆ, ਕਿੱਦਾਂ ਐਕਸੀਡੈਂਟ ਹੋਇਆ ਵਗੈਰਾ?
ਅਸੀਂ ਆਟੋ 'ਚ ਮੂਹਰੇ ਬੈਠਾ ਸੀ ਮੈਂ।
ਅੱਛਾ ਜੀ।
ਇਹ ਨਹੀਂ ਪਤਾ ਕਿੱਦਾਂ ਹੋਇਆ ਉਹਦਾ, ਪਰ ਅਸੀਂ ਤਾਂ ਡਿੱਗੇ ਤਾਂ ਸਾਨੂੰ ਪਤਾ ਲੱਗਾ।
ਜਾਣਾ ਕਿੱਥੇ ਸੀਗਾ ਜੀ ਤੁਸੀਂ?
ਅਸੀਂ ਪਿੰਡ ਨੂੰ ਚੱਲੇ ਸੀ।
ਹਾਂਜੀ, ਰੁੜਕੀ ਜਾਣਾ ਸੀ?
ਰੁੜਕੀ ਧੀਨ ਪਰਿਆ, ਧੀਨ
ਹਾਂਜੀ।
ਅਤੇ ਕਿਹੜੀ ਜਗ੍ਹਾ ਹੋਇਆ ਐਕਸੀਡੈਂਟ ਇਹ?
ਪਰਿਆ ਪਿੰਡ।
ਹੁਸ਼ਿਆਰਪੁਰ ਰੋਡ 'ਤੇ।
ਹਾਂਜੀ, ਅਸੀਂ ਆਏ ਹੁਸ਼ਿਆਰਪੁਰ ਰੋਡ 'ਤੇ ਆਏ ਹਾਂ ਇੱਧਰ।
ਅਤੇ ਕਿੰਨੇ ਕੁ ਲੋਕ ਜ਼ਖਮੀ ਹੋਏ ਅੰਕਲ ਜੀ ਇਹਦੇ ਵਿੱਚ?
ਮੇਰੇ ਖਿਆਲ ਪੰਜ ਛੇ ਛੇ, ਅਸੀਂ ਤਾਂ ਚਾਰ, ਮੇਰੇ ਚਾਰ ਆ ਪੁੱਤ,
ਹਾਂਜੀ।
ਹੂੰ।
ਪੋਤਾ ਪੋਤੀ ਦਾ ਨੂੰਹ ਮੇਰੀ।
ਬੰਦੇ ਠੀਕ ਆ ਤੁਹਾਡੇ ਸਾਰੇ?
ਹਾਂ,
ਸੱਟਾਂ ਚੋਟ ਲੱਗੀਆਂ ਜਿਹੜੀਆਂ, ਠੀਕ ਆ ਠਾਕ ਆ? ਮੈਂ ਕਿਹਾ ਬੰਦੇ ਤੁਹਾਡੇ ਬੱਚਿਆਂ ਦੇ ਠੀਕ ਆ?
ਪੋਤਾ ਠੀਕ, ਹਾਂ ਠੀਕ ਆ। ਮੈਨੂੰ ਉਹਦਾ ਨਹੀਂ ਪਤਾ ਵੀ ਕਿੱਥੇ,
ਇੱਥੇ
ਠੀਕ।
ਉਹ ਵੀ ਠੀਕ ਹੈ।
ਠੀਕ ਠੀਕ ਹੈ ਬਾਪੂ ਜੀ।
ਕੀ ਨਾਂ ਆਪਣਾ?
ਨੀਰਜ ਆ ਭਾਜੀ।
ਹਾਂਜੀ ਨੀਰਜ ਜੀ, ਕਿੱਥੇ ਆਪ ਹਸਪੀਟਲ ਅੱਜ ਆਏ ਆ, ਕੀ ਮਾਮਲਾ ਕੀ ਸਾਰਾ?
ਭਾਜੀ ਇਹਦਾ ਉਹ ਐਕਸੀਡੈਂਟ ਹੋਇਆ ਸੀ, ਟਾਇਰ ਮੂਹਰਲਾ ਟਾਇਰ ਟੁੱਟ ਗਿਆ ਸੀਗਾ ਉਹਦਾ, ਆਟੋ ਦਾ।
ਹਾਂਜੀ।
ਹੂੰ।
ਅਤੇ ਐਂਬੂਲੈਂਸ ਨੂੰ ਫੋਨ ਕੀਤਾ, ਐਂਬੂਲੈਂਸ ਪਹੁੰਚੀ ਨਹੀਂ ਉੱਥੇ ਤੱਕ। ਆਪ ਹੀ ਚੱਕ ਕੇ ਲੈ ਕੇ ਆਏ ਆ। ਕੋਈ ਸਕੂਟਰੀ 'ਤੇ ਲੈ ਕੇ ਆਏ, ਕੋਈ ਗੱਡੀ 'ਚ ਲੈ ਕੇ ਆਏ ਆ। ਇਹਨਾਂ ਨੂੰ ਪਹਿਲੇ ਇਹਨਾਂ ਦਾ ਕਰਨਾ ਚਾਹੀਦਾ।
ਅਤੇ ਕਿੰਨੀਆਂ ਸਵਾਰੀਆਂ ਸੀਗੀਆਂ ਜੀ ਵਿੱਚ?
ਇਹ ਭਾਈ 6 ਕੁ ਜਣੇ ਸੀਗੇ ਜੀ।
6 ਜਾਣੇ ਸੀਗੇ।
ਹਾਂਜੀ।
ਅਤੇ ਕੰਡੀਸ਼ਨ ਕਿੱਦਾਂ ਬੰਦਿਆਂ ਦੀ ਸਾਰਿਆਂ ਦੀ?
ਕੰਡੀਸ਼ਨ ਭਾਜੀ ਨਿਆਣਿਆਂ ਦਾ ਬਚਾਅ ਆ, ਬਾਕੀ ਦਾ ਕੰਡੀਸ਼ਨ ਤੁਹਾਡੇ ਸਾਹਮਣੇ ਹੀ ਆ।
ਅਤੇ ਕਿੰਨੇ ਬੱਚੇ ਸੀਗੇ ਆਟੋ ਦੇ ਵਿੱਚ?
ਦੋ ਬੱਚੇ ਸੀਗੇ ਭਾਜੀ।
ਅਤੇ ਹੋਇਆ ਕਿੱਥੇ ਕੁਛ ਪਤਾ?
ਇਹ ਭਾਈ ਹੁਸ਼ਿਆਰਪੁਰ ਰੋਡ ਉੱਤੇ ਫਲਾਈਓਵਰ 'ਤੇ।
ਅਤੇ ਕਾਰਨ ਲੱਗਾ ਪਤਾ ਵੀ ਕਿੱਦਾਂ ਹੋਇਆ ਸਾਰਾ ਹਾਦਸਾ?
ਕੁਛ ਨਹੀਂ ਭਾਈ, ਟਾਇਰ ਟੁੱਟ ਗਿਆ ਉਹਦਾ ਮੂਹਰੇ ਵਾਲਾ ਆਟੋ ਦਾ। ਬਚਾਅ ਹੋ ਗਿਆ ਫਿਰ ਵੀ ਨਿਆਣਿਆਂ ਦਾ ਵੀ, ਸਾਰਿਆਂ ਦਾ ਬਚਾਅ ਹੋ ਗਿਆ।
ਅਤੇ ਮੌਕੇ 'ਤੇ ਉੱਥੇ ਵੀ ਕੋਈ ਐਂਬੂਲੈਂਸ ਵਗੈਰਾ ਨਹੀਂ ਸੀ?
ਕੋਈ ਐਂਬੂਲੈਂਸ ਕੁਛ ਨਹੀਂ ਕੀਤੇ ਭਾਈ ਫੋਨ, ਕੋਈ ਆਇਆ ਹੀ ਨਹੀਂ।
ਅਤੇ ਫੋਨ ਵਗੈਰਾ ਨਹੀਂ ਕੀਤਾ ਤੁਸੀਂ ਐਂਬੂਲੈਂਸ?
ਨਹੀਂ ਤੁਸੀਂ
ਆਇਆ ਨਹੀਂ?
ਆਪ ਜੀ ਆਪ ਹੀ ਸਕੂਟਰੀ 'ਤੇ ਮੋਟਰਸਾਈਕਲ 'ਤੇ ਗੱਡੀ 'ਚ ਪਾ ਕੇ ਲੈ ਕੇ ਆਏ ਇੱਥੇ।
ਕੀਤਾ?
ਤੁਸੀਂ ਐਂਬੂਲੈਂਸ ਨੂੰ ਫੋਨ ਮਾਰਿਆ ਸੀ?
ਹਾਂਜੀ, ਫੋਨ ਕੀਤਾ ਸੀ।
ਅਤੇ ਇਸ ਕਿਸੇ ਨੇ ਚੱਕਿਆ ਨਹੀਂ ਫੋਨ?
ਨਹੀਂ, ਫੋਨ ਨਹੀਂ ਚੱਕਿਆ ਜੀ।
ਠੀਕ।
ਜਿਹੜਾ ਐਕਸੀਡੈਂਟ ਆਇਆ, ਜਾਣਕਾਰੀ ਦਿਓ।
ਜੀ, ਸਾਡੇ ਕੋਲ 5 ਐਕਸੀਡੈਂਟ ਕੇਸ ਆਏ ਆ ਕਿ ਆਟੋ ਤੋਂ ਡਿੱਗ ਗਏ ਸੀਗੇ ਅਤੇ ਪੇਸ਼ੈਂਟ ਦੇ ਐਕਸਰੇ ਲਿਖੇ ਹੋਏ ਆ, ਕਈਆਂ ਦੇ ਇੰਜਰੀ ਜ਼ਿਆਦਾ ਆ। ਹੁਣ ਐਕਸਰੇ ਆਉਣ ਤੋਂ ਬਾਅਦ ਹੀ ਉਹਨਾਂ ਦੀ ਰਿਪੋਰਟ ਅਸੀਂ ਦੱਸ ਸਕਾਂਗੇ।
ਸਰ, ਕੁਛ ਪਤਾ ਚੱਲਿਆ ਕਿੱਥੇ ਹੋਇਆ ਐਕਸੀਡੈਂਟ?
ਇਹ ਨਹੀਂ ਪਤਾ ਹੈਗਾ ਕਿੱਥੇ ਹੋਇਆ ਐਕਸੀਡੈਂਟ।
ਕੋਈ ਨਾਮ ਵਗੈਰਾ ਹੈ ਇਹਨਾਂ ਦੇ?
ਨਾਮ ਇਹਨਾਂ ਦੇ, ਇੱਕ ਪੇਸ਼ੈਂਟ ਦਾ ਨਾਮ ਬੀਨਾ ਕੁਮਾਰੀ ਹੈ ਜਿਹਦੀ ਉਮਰ 36 ਸਾਲ ਆ। ਇੱਕ ਪੇਸ਼ੈਂਟ ਹੈਗਾ ਸੋਨੂ, ਜਿਨ੍ਹਾਂ ਦੀ ਉਮਰ 40 ਸਾਲ ਆ। ਇੱਕ ਪੇਸ਼ੈਂਟ ਹੈਗਾ ਉਰਜੀਤ ਕੁਮਾਰ, ਜਿਹਦੀ ਪੇਸ਼ੈਂਟ ਦੀ ਉਮਰ 8 ਸਾਲ ਆ। ਇੱਕ ਪੇਸ਼ੈਂਟ ਹੈਗਾ ਰੇਸ਼ਮ ਕੌਰ, ਉਹਨਾਂ ਦੀ 60 ਸਾਲ ਆ ਅਤੇ ਬਲਬੀਰ ਚੰਦ ਹੈਗਾ 70 ਸਾਲ ਦੇ।
ਸਰ, ਕੰਡੀਸ਼ਨ ਕਿੱਦਾਂ?
ਪੇਸ਼ੈਂਟ ਸਾਰੇ ਸਟੇਬਲ ਆ ਹਜੇ ਤੱਕ ਤਾਂ। ਇਹ ਮਾੜੀ ਮੋਟੀਆਂ ਸੱਟਾਂ ਲੱਗੀਆਂ, ਟਾਂਕੇ ਵਗੈਰਾ ਲੱਗ ਰਹੇ ਪੇਸ਼ੈਂਟ ਦੇ।